ਇਹ ਜੰਗ ਦਾ ਪੁੱਤਰ ਬੜਾ ਮਾੜਾ ਜੇ,
ਤੋਂ ਪਹਿਲਾਂ ਹੀ ਤਕਰੀਬਨ ਪੰਜ ਵਾਰ ਇਸ ਪਿੰਡ ਨੂੰ ਖਾਲੀ ਕਰ ਚੁੱਕੇ ਹਾਂ। ਉੱਨੀ ਸੌ ਪੈਂਹਠ ਦੇ ਵਿੱਚ ਸਾਡਾ ਇਲਾਕਾ ਪਾਕਿਸਤਾਨ ਦੇ ਕਬਜ਼ੇ 'ਚ ਆਇਆ। ਦੁਬਾਰਾ ਉੱਨੀ ਸੌ ਇਕਹੱਤਰ ਦੇ ਵਿੱਚ ਪਾਕਿਸਤਾਨ ਨਾਲ ਫਿਰ ਲੜਾਈ, ਫਿਰ ਸਾਨੂੰ ਪਿੰਡ ਖਾਲੀ ਕਰਨਾ ਕਰਨਾ ਪਿਆ। ਗੋਲਾਬਾਰੀ ਦੇ ਦੌਰਾਨ ਫਿਰ ਸਾਡਾ ਪਿੰਡ ਤਬਾਹ ਹੋਇਆ।
ਜੰਗ ਤਾਂ ਨਾ ਹੀ ਲੱਗੇ ਤਾਂ ਚੰਗਾ ਹੈ। ਹੈਂ ਰੁਲ ਜਾਣਾ ਹੈ। ਇਹ ਜੰਗ ਦੀ ਤਿਆਰੀ ਬੜੀ ਮਾੜੀ ਹੈ। ਮਾਵਾਂ ਬੱਚੇ ਸੱਟ ਗਈਆਂ ਸੀ ਜਦੋਂ ਪਹਿਲਾ ਜੰਗ ਸੀ, ਕੁਛ ਨਹੀਂ ਰਿਹਾ ਸੀ। ਧੱਕੇ ਖਾਂਦੇ ਫੇਰ ਆਪਦੀ ਜ਼ਮੀਨ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ Operation Sindoor ਕੀਤਾ ਹੈ ਹਿੰਦੁਸਤਾਨ ਦੀ ਸਰਕਾਰ ਨੇ ਉਹਨਾਂ ਏਰੀਆ ਦੇ ਉੱਤੇ, ਉਹਨਾਂ ਟਿਕਾਣੇ ਦੇ ਉੱਤੇ ਜਿੱਥੇ ਇਹਨਾਂ ਨੂੰ ਲੱਗਦਾ ਸੀ ਕਿ ਇੱਥੇ ਅੱਤਵਾਦੀ ਰਹਿ ਕੇ ਟ੍ਰੇਨਿੰਗ ਦਿੰਦੇ ਆ ਭੋਲੇ ਲੋਕਾਂ ਨੂੰ, ਜਾਂ ਇੱਥੇ ਅੱਤਵਾਦੀ ਰਹਿਣ ਦੀ ਗੁੰਜਾਇਸ਼ ਹੈਗੀ ਆ। ਮੁਰੀਦਕੇ ਹੋ ਗਿਆ, ਬਹਾਵਲਪੁਰ ਹੋ ਗਿਆ, ਹੋਰ ਇੱਦਾਂ ਦੇ ਹੋਰ ਥਾਂ ਹੈਗੇ ਨੇ ਪਾਕਿਸਤਾਨ 'ਚ ਜਿੱਥੇ ਕਿ ਫਿਕਸ ਕਰਕੇ ਏਰੀਆਜ਼ ਦੇ ਉੱਤੇ ਹਮਲਾ ਕੀਤਾ ਗਿਆ। ਉਸ ਹਮਲੇ ਦਾ ਕੀ ਪ੍ਰਭਾਵ ਪਿਆ ਹੈ ਪੰਜਾਬ 'ਤੇ, ਕੀ ਪ੍ਰਭਾਵ ਪਿਆ ਹੈ ਪੰਜਾਬ ਦੇ ਕਿਸਾਨਾਂ ਦੇ ਉੱਤੇ, ਉਹਦੀ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ ਤੇ ਬਾਕੀ ਜਿਹੜੇ ਹੌਲੀ ਹੌਲੀ ਕਰਕੇ ਸਾਰੀ ਗੱਲਾਂ ਸਮਝਣ ਦੀ ਕੋਸ਼ਿਸ਼ ਕਰਦੇ ਆ ਇਸ Operation Sindoor ਬਾਰੇ। ਤੇ ਪੁੰਛ ਦੇ ਵਿੱਚ ਵੀ ਹਮਲਾ ਕੀਤਾ ਹੈ ਜੰਮੂ ਕਸ਼ਮੀਰ 'ਚ, ਜਿੱਥੇ ਗੁਰਦੁਆਰਾ ਸੀਗਾ ਪੁੰਛ 'ਚ ਇੱਕ, ਉੱਥੇ ਅਠਾਈ ਬੰਦੇ ਜ਼ਖਮੀ ਹੋ ਗਏ, ਤਿੰਨ ਬੰਦੇ ਮਾਰੇ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਬੰਦਾ ਪਾਠੀ ਸੀਗਾ ਗੁਰਦੁਆਰੇ ਦਾ। ਸੋ ਉਹਦੇ ਉੱਤੇ ਵੀ ਗੱਲ ਕਰਦੇ ਹਾਂ ਆਪਾਂ। ਸੋ ਪਹਿਲਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਆਪਰੇਸ਼ਨ ਕੀਤਾ ਹੈ ਇਹ ਕਿਸ ਬੇਸ 'ਤੇ ਕੀਤਾ ਹੋਇਆ ਵਾ। ਹਿੰਦੁਸਤਾਨ ਦੀ ਸਰਕਾਰ ਵੱਲੋਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਆਪਰੇਸ਼ਨ ਹੈਗਾ ਵਾ ਉਹਨਾਂ ਟਿਕਾਣਿਆਂ ਦੇ ਉੱਤੇ, ਉਹਨਾਂ ਏਰੀਆਜ਼ ਦੇ ਉੱਤੇ ਕੀਤਾ ਗਿਆ ਜਿੱਥੇ ਕਿ ਇਹਨਾਂ ਨੂੰ ਲੱਗਦਾ ਸੀ ਵੀ ਇੱਥੇ ਅੱਤਵਾਦੀ ਜਿਹੜੇ ਹੈਗੇ ਨੇ ਰਹਿੰਦੇ ਨੇ ਤੇ ਇੱਥੇ ਟ੍ਰੇਨਿੰਗ ਦਿੰਦੇ ਨੇ, ਟ੍ਰੇਨਿੰਗ ਦੇ ਕੇ ਹਮਲਾ ਕਰਨ ਦੇ ਲਈ ਭੇਜਦੇ ਨੇ ਆਮ ਲੋਕਾਂ ਦੇ ਉੱਤੇ, ਇੱਕ ਟੈਰਰਿਜ਼ਮ ਥ੍ਰੈਟ ਪੈਦਾ ਕਰਨ ਦੇ ਲਈ ਇੱਥੇ ਉਹਨਾਂ ਨੂੰ ਉਕਸਾਇਆ ਜਾਂਦਾ ਹੈ, ਸਮਝਾਇਆ ਜਾਂਦਾ ਹੈ, ਟ੍ਰੇਨਿੰਗ ਦਿੱਤੀ ਜਾਂਦੀ ਹੈ ਵੈਲ ਸਾਈਡਡ। ਸੋ ਕੋਈ ਸੈਨਾ ਠਿਕਾਣੇ ਦੇ ਉੱਤੇ ਜਾਂ ਫੌਜੀ ਠਿਕਾਣੇ ਦੇ ਉੱਤੇ ਹਮਲਾ ਨਹੀਂ ਕੀਤਾ ਗਿਆ। ਇਸ ਫੌਜ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ ਹੈ ਜਿਹੜੀ, ਉਹ ਹਮਲਾ ਕੀਤਾ ਗਿਆ ਸਿਰਫ ਉਹਨਾਂ ਏਰੀਆ ਦੇ ਉੱਤੇ ਜਿੱਥੇ ਕਿ ਇਹਨਾਂ ਨੂੰ ਲੱਗਦਾ ਸੀ ਕਿ ਵੀ ਇੱਥੇ ਅੱਤਵਾਦੀ ਰਹਿ ਸਕਦੇ ਨੇ, ਇੱਥੇ ਅੱਤਵਾਦੀ ਰਹਿ ਕੇ ਟ੍ਰੇਨਿੰਗ ਦਿੰਦੇ ਨੇ ਲੋਕਾਂ ਨੂੰ। ਸੋ ਇਹ ਗੱਲ ਆ ਸਾਰੀ। ਤੇ ਕਿਸਾਨਾਂ ਦੀ ਜੇ ਗੱਲ ਕਰੀਏ ਤੇ ਇੱਕ ਮਹਿੰਦੀਪੁਰ ਪਿੰਡ ਆ tran taran ਦੇ ਲਾਗੇ ਬਾਰਡਰ ਏਰੀਆਜ਼ ਦੇ ਵਿੱਚ, ਉੱਥੇ ਉਹਨਾਂ ਲੋਕਾਂ ਨੇ ਤਾਂ ਪਿੰਡ ਖਾਲੀ ਕਰਨ ਤੱਕਰ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਆ। ਉਹਨਾਂ ਨੇ ਇਹ ਵੀ ਦੱਸਿਆ ਖਬਰਾਂ 'ਚ, ਸੋਸ਼ਲ ਮੀਡੀਆ ਤੇ ਜਿੱਦਾਂ ਖਬਰਾਂ ਆਈਆਂ ਨੇ ਕਿ ਵੀ ਉਹਨਾਂ ਨੇ ਅੱਗੇ ਵੀ ਦੋ ਤਿੰਨ ਵਾਰੀ ਪਿੰਡ ਜਿਹੜਾ ਹੈਗਾ ਉਹ ਖਾਲੀ ਕਰ ਦਿੱਤਾ ਹੈ। ਸੋ ਉਹਨਾਂ ਨੇ ਜੰਗਾਂ ਯੁੱਧ ਦੇਖੇ ਨੇ ਇਕਹੱਤਰ ਦਾ, ਛਿਆਹਠ ਦਾ, ਜਿੰਨੇ ਵੀ ਹੋਏ ਨੇ ਪੰਜਾਬ 'ਚ, ਜਿੰਨੇ ਵੀ ਬਾਰਡਰ ਇਲਾਕੇ ਹੈਗੇ ਨੇ, ਸੋ ਉਹਨਾਂ ਨੂੰ ਇੱਕ ਸਹੀ ਇੱਕ ਅਨੁਮਾਨਿਤ ਤਰੀਕੇ ਦੇ ਨਾਲ ਪਤਾ ਹੈ ਵੀ ਕੀ ਹੋਣਾ ਹੈ। ਸੋ ਕੁਝ ਵੀਡੀਓਜ਼ ਵੀ ਦੇਖਣ ਨੂੰ ਮਿਲੀਆਂ ਜਿੱਥੇ ਕਿ ਪਿੰਡ ਖਾਲੀ ਹੋ ਰਹੇ ਨੇ, ਜਿਹੜੇ ਬਾਰਡਰ ਇਲਾਕੇ ਜਿਹੜੇ ਪਿੰਡ ਹੈਗੇ ਨੇ ਪੰਜਾਬ ਦੇ, ਉਹ ਖਾਲੀ ਵੀ ਹੋ ਰਹੇ ਨੇ। gurdaspur ਦੇ ਵਿੱਚ ਵੀ ਕੁਝ ਪੈਲੀਆਂ ਨੂੰ ਅੱਗ ਲੱਗੀ ਹੈ, ਜਿੱਥੇ ਕਿ ਇਹ ਵੀ ਦੱਸਿਆ ਜਾ ਰਿਹਾ ਕਿ ਉੱਥੇ ਬੰਬ ਡਿੱਗਿਆ ਵਾ, ਆ ਕੇ ਸੁੱਟ ਦਿੱਤਾ ਪਾਕਿਸਤਾਨ ਨੇ, ਜਿਹਦੇ ਕਰਕੇ ਅੱਗ ਲੱਗੀ ਹੈ ਖੇਤਾਂ 'ਚ ਤੇ ਕਿਸਾਨਾਂ ਦਾ ਨੁਕਸਾਨ ਵੀ ਹੋ ਰਿਹਾ ਹੈ।
ਸੋ ਹੁਣ ਜੇ ਆਪਾਂ ਗੱਲ ਕਰੀਏ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਪੁੰਛ 'ਤੇ ਹਮਲਾ ਹੋਇਆ ਹੈ, ਜੇ ਗੁਰਦੁਆਰੇ 'ਤੇ ਬੰਬ ਸਿੱਟਿਆ ਪਾਕਿਸਤਾਨ ਨੇ, ਇਹਨੂੰ ਜੇ ਆਪਾਂ ਦੇਖੀਏ ਇਹਦੇ ਵਿੱਚ ਸਿੱਖਾਂ ਦਾ ਕੋਈ ਕਸੂਰ ਨਹੀਂ ਹੈਗਾ, ਸਿੱਖਾਂ ਦਾ ਕੋਈ ਰੋਲ ਨਹੀਂ ਹੈਗਾ, ਪਰ ਫਿਰ ਵੀ ਗੁਰਦੁਆਰੇ ਨੂੰ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਟਾਰਗੇਟਿੰਗ ਕਰਕੇ ਬੰਬ ਸੁੱਟਿਆ ਗਿਆ ਜਾਂ ਇੱਕ ਗਲਤ ਤਰੀਕੇ ਨਾਲ ਬੰਬ ਡਿੱਗ ਗਿਆ, ਪਰ ਇਹ ਹਮਲਾ ਗੁਰਦੁਆਰੇ ਉੱਤੇ ਹੋਇਆ ਹੈ, ਸਪੈਸ਼ਲੀ ਪੰਜਾਬ ਦੇ ਉੱਤੇ ਹੋਇਆ ਇੱਕ ਤਰ੍ਹਾਂ ਦਾ ਹਮਲਾ। ਸੋ ਅਠਾਈ ਬੰਦੇ ਜ਼ਖਮੀ ਵੀ ਹੋਏ ਆ, ਤਿੰਨ ਬੰਦੇ ਮਾਰੇ ਵੀ ਗਏ ਆ ਤੇ ਇੱਕ ਬੰਦਾ ਪਾਰਟੀ ਸਿੰਘ ਸੀਗਾ, ਮੈਂ ਦੱਸ ਚੁੱਕਿਆ ਤੁਹਾਨੂੰ ਸਟਾਰਟਿੰਗ 'ਚ ਹੀ। ਪਰ ਇਸ ਮੌਕੇ ਨੂੰ, ਇਸ ਯੁੱਧ ਨੂੰ, ਇਸ ਇਹ ਸਟ੍ਰਾਈਕ ਨੂੰ ਜਿਹੜਾ ਗੋਦੀ ਮੀਡੀਆ ਹੈਗਾ, ਨੈਸ਼ਨਲ ਮੀਡੀਆ ਵਾ ਇਹ ਇੰਡੀਆ ਦਾ, ਹਿੰਦੁਸਤਾਨ ਦਾ, ਉਹ ਇੱਕ ਫੈਸਟੀਵਲ ਦੇ ਵਾਂਗੂ ਪ੍ਰੈਜ਼ੈਂਟ ਕਰ ਰਿਹਾ ਹੈ, ਜਿੱਦਾਂ ਕੋਈ ਇੱਕ ਮਨੋਰੰਜਨ ਦਾ ਇੱਕ ਕੇਂਦਰ ਬਣ ਗਿਆ ਹੋਵੇ ਪੰਜਾਬ ਜਾਂ ਬਾਰਡਰ ਏਰੀਆ ਜਿਹੜੇ ਪਿੰਡ ਹੈਗੇ ਨੇ, ਉਹ ਇੱਕ ਮਨੋਰੰਜਨ ਦਾ ਕੇਂਦਰ ਬਣ ਚੁੱਕੇ ਨੇ ਗੋਦੀ ਮੀਡੀਆ ਦੇ ਲਈ। ਸੋ ਇਹ ਜਿਹੜਾ ਹਮਲਾ ਹੈਗਾ ਆ, ਇਹ ਪਹਿਲਗਾਮ ਦੇ ਰਿਪਲਾਈ ਦੇ ਵਿੱਚ ਆ ਕਿ ਪਹਿਲਗਾਮ ਦੇ ਵਿੱਚ ਬਾਈ ਅਪ੍ਰੈਲ ਨੂੰ ਜਿਹੜਾ ਆਮ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ, ਛੱਬੀ ਲੋਕਾਂ ਨੂੰ, ਉਹਨਾਂ ਵਿੱਚ ਇੱਕ ਬੰਦਾ ਨੇਪਾਲੀ ਸੀਗਾ, ਪੱਚੀ ਹਿੰਦੂ ਬੰਦੇ ਸੀਗੇ ਹਿੰਦੁਸਤਾਨ ਦੇ। ਸੋ ਉਸ ਦੇ ਜਵਾਬਦੇਹੀ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਆ ਹਿੰਦੁਸਤਾਨ ਦੇ ਵੱਲੋਂ ਪਾਕਿਸਤਾਨ ਦੇ ਉੱਤੇ। ਪਹਿਲਾਂ ਪਾਣੀ ਬੰਦ ਕੀਤਾ ਗਿਆ ਸੀ ਤੇ ਹੁਣ ਏਅਰ ਸਟ੍ਰਾਈਕ ਕੀਤੀ ਆ। ਹੁਣ ਵੇਖਦੇ ਆ ਅੱਗੇ ਕੀ ਬਣਦਾ, ਇਹ ਮਾਹੌਲ ਜਿਹੜਾ ਹੈਗਾ ਇਹ ਕਿੱਧਰਲੇ ਪਾਸੇ ਨੂੰ ਜਾਂਦਾ ਹੈ। ਪਰ ਜਿੱਥੇ ਹਮਲਾ ਕੀਤਾ ਗਿਆ ਵਾ ਹਿੰਦੁਸਤਾਨ ਦੀ ਸਰਕਾਰ ਵੱਲੋਂ, ਉੱਥੇ ਹੀ ਪਾਕਿਸਤਾਨ ਦੇ ਰਕਸ਼ਾ ਮੰਤਰੀ ਦਾ ਇਹ ਕਹਿਣਾ ਆ ਕਿ ਵੀ ਤੁਸੀਂ ਇੱਕ ਵਾਰੀ ਜਾ ਕੇ ਉਹ ਜਗ੍ਹਾ ਦੇਖੋ ਕਿ ਉਸੇ ਤੁਸੀਂ ਆਮ ਲੋਕਾਂ ਦੇ ਉੱਤੇ ਹਮਲਾ ਕੀਤਾ ਹੈ ਜਾਂ ਇੱਕ ਅੱਤਵਾਦੀ ਟਿਕਾਣੇ ਉੱਤੇ ਹਮਲਾ ਕੀਤਾ ਹੈ, ਤੁਸੀਂ ਆਪ ਜਾ ਕੇ ਇੱਕ ਤਰੀਕੇ ਦੇ ਨਾਲ ਦੇਖ ਲਓ। ਸੋ ਇਹ ਕਿਤੇ ਬਿਆਨ ਤਰਕ ਚੱਲ ਰਹੇ ਨੇ ਅਲੱਗ-ਅਲੱਗ ਤਰੀਕੇ ਦੇ ਨਾਲ ਉਹਨਾਂ ਦੇ ਮੰਤਰੀਆਂ ਵੱਲੋਂ ਵੀ ਤੇ ਇੱਧਰੋਂ ਵੀ ਆਪਣੇ ਆਪਣੇ ਤੌਰ ਦੇ ਉੱਤੇ ਆਪਣੇ ਤਰੀਕੇ ਦੇ ਉੱਤੇ ਬਿਆਨਬਾਜ਼ੀ ਚੱਲ ਰਹੀ ਆ ਤੇ ਹਮਲੇ ਵੀ ਇੱਕ ਦੂਜੇ ਦੇ ਉੱਤੇ ਕਰਨ ਦੀ ਚਾਂਸਸ ਵੱਧ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇੱਕ ਇਹ ਜਿਹੜੀ ਗੱਲ ਹੈਗੀ ਆ ਕਿ ਵੀ ਹਮਲਾ ਕੀਤਾ, ਕਿੱਥੇ ਕੀਤਾ, ਕਿੱਥੇ ਨਹੀਂ ਕੀਤਾ, ਇਹਨੂੰ ਇੱਕ ਅਧਿਕਾਰਿਕ ਤੌਰ ਦੇ ਉੱਤੇ ਵੀ ਹਿੰਦੁਸਤਾਨ ਨੇ ਸਪਸ਼ਟ ਕੀਤਾ ਹੈ ਪ੍ਰੈਸ ਕਾਨਫਰੰਸ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਦੱਸਿਆ ਹੈ ਕਿ ਵੀ ਇਹ ਕੋਈ ਫੌਜੀ ਟਿਕਾਣੇ ਦੇ ਉੱਤੇ ਜਾਂ ਕੋਈ ਸੈਨਾ ਠਿਕਾਣੇ ਦੇ ਉੱਤੇ ਹਮਲਾ ਨਹੀਂ ਕੀਤਾ ਗਿਆ, ਇਹ ਹਮਲਾ ਉੱਥੇ ਕੀਤਾ ਗਿਆ ਜਿੱਥੇ ਕਿ ਅੱਤਵਾਦੀ ਹੋਣ ਦੇ ਚਾਂਸਸ ਸੀਗੇ, ਅੱਤਵਾਦੀ ਹੋਣ ਦੇ ਉਹਨਾਂ ਨੂੰ ਲੱਗਦਾ ਸੀ ਗੁੰਜਾਇਸ਼ ਸੀਗੀ ਅੱਤਵਾਦੀ ਹੋਣ ਦੀ।
ये कार्यवाही नपी तुली, नॉन एस्केलेटरी, आनुपातिक और जिम्मेदारीपूर्ण है। ये आतंकवाद की इंफ्रास्ट्रक्चर को समाप्त करने और भारत में भेजे जाने वाले संभावित आतंकवादियों को अक्षम बनाने पर केंद्रित है।
ਸੋ ਪੰਜਾਬ ਦੇ ਵਿੱਚ ਇਹਦਾ ਜਿਹੜਾ ਪ੍ਰਭਾਵ ਹੈਗਾ ਆ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਭਾਰੀ ਪੈਂਦਾ ਹੋਇਆ, ਗਲਤ ਪਾਸੇ ਨੂੰ ਜਾਂਦਾ ਹੋਇਆ ਨਜ਼ਰ ਆਏਗਾ ਭਵਿੱਖ ਦੇ ਵਿੱਚ। ਨੁਕਸਾਨ ਵੀ ਹੋ ਸਕਦਾ ਹੈ ਪੰਜਾਬ ਦਾ ਤੇ ਪੰਜਾਬ ਉਸ ਇਕਹੱਤਰ ਦੇ ਦੌਰ ਦੇ ਵਿੱਚ ਵੀ ਜਾ ਸਕਦਾ ਹੈ ਜੇ ਯੁੱਧ ਅੱਗੇ ਹੋਰ ਵੱਡੇ ਪੱਧਰ ਦੇ ਉੱਤੇ ਜਾਂਦਾ ਹੈ ਤਾਂ।
ਸੋ ਬਾਕੀ ਵੇਖਦੇ ਹਾਂ ਅੱਗੇ ਕੀ ਬਣਦਾ ਹੈ, ਪਰ ਇਸ ਖਬਰਾਂ ਨੂੰ ਜਿਹੜਾ ਗੋਦੀ ਮੀਡੀਆ ਹੈਗਾ ਹੈ, ਨੈਸ਼ਨਲ ਮੀਡੀਆ, ਉਹ ਗਲਤ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰ ਰਿਹਾ ਹੈ। ਸੋ ਮੇਰੀ ਇਹੋ ਹੀ ਅਪੀਲ ਆ ਲੋਕਾਂ ਨੂੰ, ਆਮ ਲੋਕਾਂ ਨੂੰ, ਕਿ ਉਹਨਾਂ ਦੇ ਉਸ ਫੈਸਟੀਵਲ ਦੇ ਤੌਰ ਤੇ ਉਹ ਦੇਖ ਰਹੇ ਆ ਇਸ ਯੁੱਧ ਨੂੰ, ਤੇ ਉਸ ਤਰੀਕੇ ਦੇ ਉੱਤੇ ਆਪਾਂ ਨਾ ਜਾਈਏ। ਆਪਾਂ ਆਮ ਲੋਕਾਂ ਦਾ ਦੇਖੀਏ ਵੀ ਆਮ ਲੋਕਾਂ ਦਾ ਬਣ ਕੀ ਰਿਹਾ ਹੈ। ਪੰਜਾਬ ਦੇ ਵਿੱਚ ਵੀ ਆਮ ਲੋਕ ਜਿਹੜੇ ਰਹਿੰਦੇ ਨੇ, ਜਿਨ੍ਹਾਂ ਦਾ ਕੋਈ ਇਸ ਯੁੱਧ ਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਉਹਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਖੇਤਾਂ ਦੇ ਵਿੱਚ ਲੋਕੀ ਪਿੰਡ ਛੱਡ ਕੇ ਜਾ ਰਹੇ ਨੇ, ਲੋਕਾਂ ਦੇ ਖੇਤ ਦੇ ਵਿੱਚ ਅੱਗ ਲੱਗ ਰਹੀ ਆ ਅਲੱਗ-ਅਲੱਗ ਤਰੀਕੇ ਦੇ ਨਾਲ। ਸੋ ਸਾਨੂੰ ਉਹ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ ਹੈ। ਸੋ ਧੰਨਵਾਦ ਜੀ।